Sarbjit sangrurvi ਦੀ ਰਚਨਾ। ਕਰੇ ਤਰੱਕੀਆਂ ਦਿਨ ਰਾਤ ਮਿਹਨਤ ਕਰਕੇ, ਕਰੇ ਤਰੱਕੀਆਂ ਦਿਨ ਰਾਤ ਮਿਹਨਤ ਕਰਕੇ, ਚੰਗੇ ਗੁਣਾਂ ਚੰਗੇ ਕੰਮਾਂ ਨਾਲ ਭਰੇ ਵਰਕੇ, ਚੰਗੇ ਗੁਣਾਂ ਚੰਗੇ ਕੰਮਾਂ ਨਾਲ ਭਰੇ ਵਰਕੇ। ਜਨਮ ਦਿਨ ਮੁਬਾਰਕ ਹੋਵੇ ਲੱਖ ਵਾਰ ਤੈਨੂੰ, ਤੇਰੇ ਨਾਲ ਹੀ ਹੱਸਦਾ ਵਸਦਾ ਲੱਗੇ ਸੰਸਾਰ ਮੈਨੂੰ, ਤੇਰੇ ਨਾਲ ਹੀ ਹੱਸਦਾ ਵਸਦਾ ਲੱਗੇ ਸੰਸਾਰ ਮੈਨੂੰ, ਲੱਗੇ ਸੰਸਾਰ ਮੈਨੂੰ। ਦੇ ਅਰੋਗਤਾ ਤੰਦਰੁਸਤੀ ਦਾਤਾ ਤੈਨੂੰ ਬਖਸ਼ੇ ਸਦਾ, ਦੇਸ਼ ਸਮਾਜ ਲਈ ਫਰਜ਼ ਕਰੇ ਸਾਰੇ ਹੀ ਅਦਾ, ਸਾਰੇ ਹੀ ਅਦਾ।